ਸੁਬਾਹ ਫੋਨ ਆਇਆ ਸੇਲਜ਼ਮੈਨ ਦਾ, ਕਹਿੰਦੇ ਇਸ ਤਰ੍ਹਾਂ ਗੱਡੀ ਸੀਗੀ ਅਟਕਾ, ਤੇਲ ਪਵਾ ਕੇ ਉਹ ਦੌੜ ਗਿਆ, ਕਾਰਡ ਆਪਣਾ ਇੱਥੇ ਛੱਡ ਗਿਆ।
ਜੀ।
ਕਾਰਡ ਦੇ ਉੱਪਰ ਉਹਦਾ ਮੁੰਡੇ ਦਾ ਨਾਮ ਹੀ ਲਿਖਿਆ ਹੈ,
ਹਾਂ।
ਸ਼ਾਇਦ ਫਤਿਹਪ੍ਰੀਤ ਸਿੰਘ ਹੈ।
ਜੀ।
ਉਹ ਅਸੀਂ ਪ੍ਰਸ਼ਾਸਨ ਨੂੰ ਕਾਰਡ ਬਾਰੇ ਦੇ- ਜਾਣਕਾਰੀ ਦੇ ਦਿੱਤੀ ਗਈ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਉਹਦੇ ਬਾਰੇ ਵੈਰੀਫਾਈ ਕਰਕੇ ਕਿ ਬੰਦੇ ਦੀ ਸਖਤ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਗਾਹਾਂ ਤੋਂ ਇਹੋ ਜਿਹੀ ਗਲਤ ਕ- ਕੰਮ ਨਾ ਕਰੇ ਕਿਤੇ ਵੀ।
ਹਾਂ ਹਾਂ। ਪਹਿਲਾਂ ਵੀ ਇੱਥੇ ਹੋ ਚੁੱਕਿਆ?
ਹਾਂਜੀ, ਪਹਿਲਾਂ ਵੀ ਹੋਇਆ ਕਈ ਵਾਰ।
ਹਾਂ, ਬੰਦੇ ਲੱਭੇ ਗਏ ਪਹਿਲਾਂ?
ਨਹੀਂ, ਬੰਦੇ ਤਾਂ ਨਹੀਂ ਅਜੇ ਤੱਕ ਮਿਲੇ।
ਹਾਂ
ਬਾਕੀ ਆਮ ਹੀ ਹੋ ਜਾਂਦਾ ਜੀ, ਕਈ ਪੰਪਾਂ ਤੇ ਹੋ ਜਾਂਦਾ।
ਹਾਂ।
ਅੱਜ ਸਵੇਰ ਅੱਠ ਪੰਤਾਲੀ ਤੇ Jalalabad ਐਚਪੀ ਮੋਟਰ ਪੰਪ ਹੈ, ਇਹ ਜਦੋਂ ਆਪਾਂ Jalalabad ਤੋਂ ਫਿਰੋਜ਼ਪੁਰ ਨੂੰ ਜਾਈਏ ਰਾਈਟ ਸਾਈਡ ਤੇ ਆਉਂਦਾ ਹੈ। ਤੇ ਉੱਥੇ ਇੱਕ ਵਿਅਕਤੀ ਸਰਦਾਰ ਸੀਗਾ, ਆਰਟੀਕਾ ਗੱਡੀ 'ਚ ਆਇਆ, ਉਹਨੇ ਕੇਨ ਰੱਖੇ ਸੀ ਗੱਡੀ ਦੇ ਵਿੱਚ, ਚਿੱਟੇ ਰੰਗ ਦੀ ਆਰਟੀਕਾ ਸੀ। ਤੇ ਉਹ ਉਹਦੇ ਵਿੱਚ ਤੇਲ ਪਵਾਇਆ ਤੇ ਤੇਲ ਪਵਾ ਕੇ ਇਹਨਾਂ ਨੂੰ ਕਾਰਡ ਦਿੱਤਾ ਸਕ੍ਰੈਚ ਕਰਨ ਲਈ। ਇਹ ਇਹਨਾਂ ਦਾ ਬੰਦਾ ਕਾਰਡ ਸਕ੍ਰੈਚ ਕਰਨ ਲੱਗਾ ਤੇ ਉਹ ਦੌੜ ਗਿਆ। ਤੇ ਜਦੋਂ ਸਕ੍ਰੈਚ ਕੀਤਾ ਕਾਰਡ, ਉਹ 'ਚ ਬਹੁਤ ਪੈਸੇ ਬਹੁਤ ਘੱਟ ਨਿਕਲੇ।
ਜੀ। ਹੂੰ।
ਗੱਡੀ ਦਾ ਨੰਬਰ ਸੀਗਾ P B
P B zero four A L ਇੱਕ ਦੋ ਤਿੰਨ ਚਾਰ।
ਹੂੰ।
P B zero four A L ਇੱਕ ਦੋ ਤਿੰਨ ਚਾਰ।
ਜੀ।
ਉਹ ਨੰਬਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਅਤੇ ਉਹਦਾ ਜਿਹੜਾ ਕਾਰਡ ਸੀਗਾ ਸਾਡੇ ਕੋਲ, ਉਹ ਉਹਨੂੰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਅਤੇ ਵੈਰੀਫਾਈ ਕਰਕੇ ਅਸੀਂ ਜਲਦ ਤੋਂ ਜਲਦ ਇਹਨੂੰ ਕਾਬੂ ਕਰ ਲਵਾਂਗੇ।
ਜੀ। ਜੀ ਸਰ, ਕੀ ਕਹਿਣਾ ਚਾਹੋਗੇ? ਪਹਿਲਾਂ ਵੀ ਇਸ ਤਰ੍ਹਾਂ ਦੇ ਅ, ਕਈ ਕਾਂਡ ਹੋ ਚੁੱਕੇ ਹੈ, ਤੇਲ ਭਰਵਾ ਕੇ ਗੱਡੀਆਂ ਵਾਲੇ ਮੋਸਟਲੀ ਫਰਾਰ ਹੋ ਜਾਂਦੇ ਪੰਪਾਂ ਤੋਂ।
ਤੇ ਮੈਂ ਮੈਂ ਤਾਂ ਪੰਪ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਜਾਂ ਤਾਂ ਫਿਰ ਫੋਰਨ ਸਿਸਟਮ ਵਾਂਗੂ ਕਾਰਡ ਵਗੈਰਾ ਰੱਖੇ ਜਾਣ ਵੀ ਪਹਿਲਾਂ ਪੇਮੈਂਟ ਜਮ੍ਹਾਂ ਕਰਾ ਕੇ ਵੀ ਕਾਰਡ ਲਿੱਤੇ ਜਾਣ, ਵੀ ਕਾਰਡ 'ਤੇ ਪੇਮੈਂਟ ਪਹਿਲਾਂ ਹੋ ਜਾਵੇ ਫਿਰ ਤੇਲ ਪਾਇਆ ਜਾਵੇ, ਜਾਂ ਕੋਈ ਬੈਰੀਕੇਡ ਵਗੈਰਾ ਲਾਏ ਜਾਣ ਇੱਦਾਂ, ਤਾਂ ਕਿ ਕੋਈ ਬੰਦਾ ਕੋਈ ਜਦੋਂ ਇੱਦਾਂ ਹੈਵੀ ਤੇਲ ਪਵਾ ਰਿਹਾ ਉਹਦੇ ਮੂਹਰੇ ਕੋਈ ਗੱਡੀ ਖੜ੍ਹੀ ਕਰ ਦਿੱਤੀ ਜਾਵੇ ਆਪਣੀ, ਕੋਈ ਫੇਕ ਗੱਡੀ ਜਾਂ ਬੈਰੀਕੇਡ ਲਾ ਦਿੱਤਾ ਜਾਵੇ, ਉਹਦੇ ਨਾਲ ਇਹਦਾ ਪ੍ਰੀਵੈਂਟਿਵ ਕੀਤਾ ਜਾ ਸਕਦਾ।
ਤੇਲ ਬਚ ਚੁੱਕਾ।